ਇਸ ਦੇ ਵਿੱਚ ਮਿੰਟੂ ਅਤੇ ਕੰਬੂ ਨਾਮ ਦੇ ਦੋ ਲੜਕੇ, ਜੋ ਕਿ ਉੜੀਆ ਕਲੋਨੀ ਦੇ ਵਿੱਚ ਰਹਿਣ ਵਾਲੇ ਨੇ ਤੇ ਇਹਨਾਂ ਦੀ 24-25 ਸਾਲ ਉਮਰ ਹੈ। ਕੱਲ ਇਹ ਸੱਟਾਂ ਲੱਗਣ ਕਾਰਨ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਹੋਏ ਸੀਗੇ, ਜਿਸ ਦੇ ਪੁਲਿਸ ਪਾਰਟੀ ਦੇ ਪਹੁੰਚਣ ਤੇ ਇਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਅਤੇ ਬਿਆਨ ਕਲਮਬੰਦ ਕਰਨ ਤੋਂ ਜਿਹੜਾ ਮੁਕੱਦਮਾ ਨੰਬਰ 180 ਅੰਡਰ ਸੈਕਸ਼ਨ ਇਰਾਦਾ ਕਤਲ ਤੇ ਹੋਰ ਜਿਹੜੀਆਂ ਕੁੱਟਮਾਰ ਦੀਆਂ ਧਾਰਾਵਾਂ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ। ਇਸ ਦੇ ਵਿੱਚ ਇਹ ਪਾਇਆ ਗਿਆ ਕਿ ਇਹਨਾਂ ਦੀ ਲੜਾਈ ਜਿਹੜੀ ਸੀਗੀ, ਸੂਰਜ ਨਾਮ ਦੇ ਲੜਕੇ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਇਹਨਾਂ ਦੇ ਸੱਟਾਂ ਮਾਰੀਆਂ ਸੀਗੀਆਂ, ਜਿਸ ਦੇ ਵਿੱਚ ਮਿੰਟੂ ਅਤੇ ਜੋ ਉਹਦੇ ਨਾਲ ਲੜਕਾ ਸੀਗਾ, ਇਹਨਾਂ ਦੇ ਇੰਜਰੀਜ਼ ਹੋਣ ਕਾਰਨ ਇਹ ਸਿਵਲ ਹਸਪੀਟਲ ਦਾਖਲ ਹੋਏ ਸੀਗੇ। ਇਸ ਸੰਬੰਧ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਤੇ ਮੁਕੱਦਮਾ ਨੰਬਰ 180, ਜੋ ਕਿ ਧਾਰਾਵਾਂ ਇਰਾਦਾ ਕਤਲ ਅਤੇ ਦੰਗਾ ਕਰਨ ਦੇ ਜਿਹੜੇ ਧਾਰਾਵਾਂ ਸੀਗੀਆਂ, ਉਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ CIA 2 ਦੀ ਟੀਮਸ ਨਾਲ SHO thermal, ਜੋ ਕਿ under supervision of DSP City 2 Sarabjit ਦੀ ਜਿਹਦੀ ਸੁਪਰਵਿਜ਼ਨ ਦੇ ਵਿੱਚ ਅਸੀਂ ਰੇਡਾਂ ਕੀਤੀਆਂ। ਰੇਡਾਂ ਕਰਨ ਤੇ ਅਸੀਂ ਹੁਣ ਇਸ ਮੁਕੱਦਮੇ ਦੇ ਵਿੱਚ ਜਿਹੜੇ ਤਿੰਨ ਮੁੱਖ ਦੋਸ਼ੀ ਨੇ, ਸੂਰਜ, ਸਾਹਿਲ ਅਤੇ ਸੰਨੀ, ਇਹਨਾਂ ਨੂੰ ਅਸੀਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਸੂਰਜ ਜਿਹੜਾ ਹੈਗਾ, ਇਹ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ। ਸਾਹਿਲ ਜਿਹੜਾ ਦੋਸ਼ੀ ਹੈ, ਇਹ ਸੁਰਖਪੀਰ ਰੋਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਸੰਨੀ ਹੈ, ਇਹ ਖੇਤਾ ਸਿੰਘ ਬਸਤੀ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਇਸ ਮੁਕੱਦਮਾ ਦੇ ਵਿੱਚ ਜਿਹੜੇ ਹੋਰ ਇਹਨਾਂ ਦੇ ਨਾਲ ਸਾਥੀ ਸੀਗੇ, ਅੱਠ ਦੋਸ਼ੀ ਜਿਹੜੇ ਇਹਨਾਂ ਦੇ ਨਾਲ ਲੜਾਈ ਦੇ ਵਿੱਚ ਗਏ ਸੀਗੇ, ਉਹਨਾਂ ਦੀ ਵੀ ਅਸੀਂ ਪਛਾਣ ਕਰ ਲਈ ਹੈ। ਕੁੱਲ ਜਿਹੜੇ 11 ਦੋਸ਼ੀ ਨੇ, ਜਿਨ੍ਹਾਂ ਦੀ ਇਸ ਦੇ ਵਿੱਚ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ, ਜਿਨ੍ਹਾਂ ਨੂੰ ਅਸੀਂ DDR ਰਾਹੀਂ ਨਾਮੀਨੇਟ ਕਰਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਇਸ ਦੇ ਵਿੱਚੋਂ 11 ਦੇ ਵਿੱਚੋਂ ਤਿੰਨ ਜਿਹੜੇ ਦੋਸ਼ੀ ਨੇ, ਅਸੀਂ ਮੌਕੇ ਤੋਂ ਗ੍ਰਿਫਤਾਰ ਕਰ ਲਏ ਨੇ ਹੁਣ।
ਜਨਾਬ, ਵਜ੍ਹਾ ਰੰਜਿਸ਼ ਕੀ ਸੀਗੀ?
ਵਜ੍ਹਾ ਰੰਜਨ ਦੱਸਣ ਮੁਤਾਬਕ ਜਿਹੜੇ ਉੜੀਆ ਕਲੋਨੀ ਦੇ ਰਹਿਣ ਵਾਲੇ ਸੀ, ਜਿਹੜੇ ਮੁਦਈ ਸੀਗੇ, ਉਹਨਾਂ ਨੇ ਦੱਸਿਆ ਵੀ ਕਿ ਇਹ ਜਿਹੜੇ ਸੀਗੇ ਡਰੱਗਸ ਰਿਗਾਰਡਿੰਗ ਉਹਨਾਂ ਨੂੰ ਰੋਕਦੇ ਸੀਗੇ, ਜਿਸ ਕਰਕੇ ਇਹਨਾਂ ਨੇ ਸੱਟਾਂ ਮਾਰੀਆਂ। ਪਰ ਜਿਹੜਾ ਦੋਸ਼ੀ ਹੈ, ਦੋਸ਼ੀ ਦੇ ਮੁਤਾਬਕ ਅਰੈਸਟ ਕਰਨ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਕੱਲ ਇਹਨਾਂ ਦੀ ਅਨਿਕੇਤ ਦੇ ਨਾਲ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਅਨਿਕੇਤ ਨਾਲ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਸੂਰਜ ਨਾਲ ਉਹ ਧੱਕਾ ਮੁੱਕੀ ਹੋ ਗਏ। ਇੱਥੋਂ ਜਾਣ ਤੋਂ ਬਾਅਦ ਸੂਰਜ ਨੇ ਫਿਰ ਆਪਣੇ ਸਾਥੀਆਂ ਨੂੰ ਇਕੱਠਾ ਕਰ ਲਿਆ, ਜੋ ਕਿ ਜਨਤਾ ਨਗਰ ਸੁਰਖਪੀਰ ਰੋਡ ਚੰਸਰ ਬਸਤੀ ਦੇ ਰਹਿਣ ਵਾਲੇ ਨੇ, ਤੇ ਉਹਨੇ ਆਪਣੇ ਸਾਥੀਆਂ ਨਾਲ ਇਕੱਠੇ ਹੋ ਕੇ ਫਿਰ ਦੁਬਾਰਾ ਇਹਨਾਂ ਤੇ ਹਮਲਾ ਕਰਕੇ ਇਹਨਾਂ ਦੇ ਸੱਟਾਂ ਮਾਰੀਆਂ।
ਇਹ ਕੰਮ ਕੀ ਕਰਦੇ ਜੀ ਕੰਮ?
ਮੇਨਲੀ ਜਿਹੜੇ ਇਹ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ, ਜੋ ਉੜੀਆ ਕਲੋਨੀ ਦੇ ਰਹਿਣ ਵਾਲੇ ਨੇ, ਤੇ ਜਿਹੜੇ ਬਾਕੀ ਜਿਹੜੇ ਮੁੰਡੇ ਹੈਗੇ ਆ, ਇਹ ਵੀ ਸਾਰੇ ਮੋਸਟਲੀ ਲੇਬਰ ਦੇ ਕਲਾਸ ਦੇ ਹੈਗੇ ਨੇ, ਲੇਬਰ ਕੰਮ।
ਪਹਿਲਾ ਮੁਕੱਦਮੇ ਇਹਨਾਂ ਦੇ?
ਜਿਹੜਾ ਸੂਰਜ ਮੁੱਖ ਦੋਸ਼ੀ ਹੈਗਾ, ਇਸ ਦੇ ਉੱਪਰ NDPS ਦਾ ਇੱਕ ਮੁਕੱਦਮਾ ਦਰਜ ਹੈ 61 ਨੰਬਰ ਥਾਣਾ ਕਨਾਲ ਕਲੋਨੀ ਦਾ, ਜਿਸ ਦੇ ਵਿੱਚ ਇਸ ਦੇ ਕੋਲੋਂ 8 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਸੀਗੀ।
ਸਰ, ਨਸ਼ੇ ਵਾਲੇ ਮਾਮਲੇ 'ਚ ਕਿੰਨੀ ਕੁ ਸੱਚਾਈ ਹੈ ਕਿ ਬਾਕੀ ਨਸ਼ਾ ਚੱਲਦਾ ਸੀ?
ਦੇਖੋ, ਇਸ ਦੇ ਵਿੱਚ ਦੋਨਾਂ ਪੱਖ ਦੇ ਵੱਖ-ਵੱਖ ਪੱਖ ਜਿਹੜੇ ਐਂਗਲ ਆਏ ਨੇ ਸਾਹਮਣੇ, ਪਰ ਜਿਵੇਂ ਕਿ ਸੂਰਜ ਨੇ ਦੱਸਿਆ ਕਿ ਕੱਲ ਉਹ ਜਦੋਂ ਇੱਥੇ ਉੜੀਆ ਕਲੋਨੀ ਦੇ ਵਿੱਚ ਆਇਆ ਸੀਗਾ ਤਾਂ ਇਹਨਾਂ ਨੇ ਉਹਦੇ ਨਾਲ ਤਕਰਾਰ ਹੋਈ ਸੀਗੀ, ਤੂੰ ਤੂੰ ਮੈਂ ਮੈਂ ਹੋਈ ਸੀਗੀ। ਉਸ ਤੋਂ ਬਾਅਦ ਜਦੋਂ ਇੱਥੋਂ ਚਲਾ ਗਿਆ ਤਾਂ ਉਸਨੇ ਫਿਰ ਆਪਣੇ ਦੋਸਤ ਇਕੱਠੇ ਕਰਕੇ ਇਹਨਾਂ ਤੇ ਦੁਬਾਰਾ ਹਮਲਾ ਕੀਤਾ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੇ, ਜਿਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਰਾਦਾ ਕਤਲ ਦੇ ਜਿਹੜੇ ਧਾਰਾਵਾਂ ਨੇ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ।
ਸਰ, ਇਹਨਾਂ ਦੀ ਉਮਰ ਵਗੈਰਾ ਕਿੰਨੀ ਸੀ?